ਕਾਬਲ ਸਿੰਘ ਜੀ ਰਠੌਰ ਸਾਡੇ, ਉਹਨਾਂ ਦਾ ਮਾਨ ਸਨਮਾਨ ਸਾਡੀ ਸਮੁੱਚੀ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ। ਕਾਬਲ ਸਿੰਘ ਜੀ ਰਠੌਰ, ਜਿਨ੍ਹਾਂ ਨੇ ਰਾਹੋਂ ਰੋਡ ਤੇ ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਤੇ ਗਾਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੱਤੀ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਮੇਰੇ ਪਿੰਡ ਨੂੰ ਆਉਂਦੀਆਂ ਬੂਥਗੜ੍ਹ ਸ਼ਹੀਦਾਂ ਨੂੰ, ਮੈਂ ਰਾਹੋਂ ਰੋਡ ਬਸਤੀ ਜੋਧੇਵਾਲ ਤੋਂ ਲੈ ਕੇ ਗੜੀਆਂ ਤੋਗਲ ਦੇ ਪੁਲ ਤੱਕ ਬੱਤੀ ਪਿੰਡਾਂ ਦੀਆਂ ਸੜਕਾਂ ਦਾ ਮੁੱਦਾ ਚੁੱਕਿਆ। ਪਹਿਲਾਂ ਵੀ ਰਾਹੋਂ ਰੋਡ ਤੋਂ ਬਣਾ ਦੇ ਇੱਕ ਵਾਰ ਫੇਰ ਭਾਵੇਂ ਸਾਰਾ ਤੋੜ ਦੀ, ਮੈਂ ਕਹਿਣਾ ਨਹੀਂ ਸੀ ਚਾਹੁੰਦਾ। ਦਿੱਤਾ ਕਾਬਲ ਸੱਚ ਬੋਲਦਾ, ਕਿਸੇ ਬਾਰੇ ਗਲਤ ਨਹੀਂ ਕਹਿੰਦਾ। ਇਹ ਮੁੱਦਾ ਹੈਗਾ ਸਾਡੇ ਪਿੰਡਾਂ ਦੀਆਂ ਟੁੱਟੀਆਂ ਸੜਕਾਂ ਦਾ। ਆਮ ਆਦਮੀ ਪਾਰਟੀ ਨੂੰ ਲਿਆਉਣ ਵਾਲਾ ਇਸ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਵਲੰਟੀਅਰ ਰਿਹਾ, ਬਾਕੀ ਬਾਅਦ ਚ ਆਏ ਆ। ਪਰ ਅਸੀਂ ਹੱਕ ਸੱਚ ਦੀ ਖਾਤਰ ਲੜਦੇ ਆਏ ਆ ਵੀਰੇ, ਆਪਣੇ ਹੱਕਾਂ ਦੀ ਖਾਤਰ। ਅਸੀਂ ਆਪਣੇ ਜੋ ਮੰਗਾਂ ਸੀਗੀਆਂ ਇਲਾਕੇ ਦੀਆਂ, ਉਹਦੇ ਵਾਸਤੇ ਐਮਐਲਏ ਬਣਾਏ ਸੀਗੇ। ਜਦੋਂ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋ ਰਹੀਆਂ ਤਾਂ ਉਹਨਾਂ ਦੇ ਬਰਖਲਾਫ ਸਾਨੂੰ ਬੋਲਣਾ ਪੈ ਰਿਹਾ। ਅਸੀਂ ਪੈਰਾਂ ਦੇ ਵਿੱਚ ਢੁਕਣ ਵਾਲੇ ਬੰਦੇ ਨਹੀਂ ਹੈਗੇ, ਹਰ ਵੇਲੇ ਉਹਨਾਂ ਦੇ ਮਗਰ ਮਗਰ ਲੱਗੇ ਰਹੀਏ। ਸੋ ਮੈਂ ਮਾਫੀ ਚਾਹੁੰਦਾ ਜੇ ਕਿਸੇ ਨੂੰ ਮਾੜਾ ਚੰਗਾ ਲੱਗਿਆ ਵੀਰੇ। ਮੈਂ ਆਪਣੇ ਇਲਾਕੇ ਲਈ, ਆਪਣੇ ਪਿੰਡ ਬੂਥਗੜ੍ਹ ਲਈ ਮੈਂ ਬੋਲਦਾ ਆਇਆ ਹਾਂ ਤੇ ਬੋਲਦਾ ਰਵਾਂਗਾ ਜਦੋਂ ਤੱਕ ਸਾਡੇ ਇਲਾਕੇ ਦਾ ਸੁਧਾਰ ਨਹੀਂ ਹੁੰਦਾ, ਸਾਡੇ ਪਿੰਡਾਂ ਦੀਆਂ ਸੜਕਾਂ ਨਹੀਂ ਬਣਦੀਆਂ, ਸਾਡੇ ਪਿੰਡਾਂ ਦੇ ਵਿੱਚ ਹਸਪੀਟਲ ਨਹੀਂ ਬਣਦੇ, ਸਾਡੇ ਪਿੰਡਾਂ ਦੇ ਵਿੱਚ ਖਿਡਾਰੀਆਂ ਨੂੰ ਬਣਦਾ ਹੋਇਆ ਮਾਨ ਸਨਮਾਨ ਨਹੀਂ ਮਿਲਦਾ। ਸੋ ਸਰਕਾਰ ਨੂੰ ਚਾਹੀਦਾ ਹੈ ਕਿ ਆਪਣੇ ਜਿੰਨੇ ਵੀ ਇਲਾਕਿਆਂ ਦੇ ਵਿੱਚੋਂ ਤੁਹਾਨੂੰ ਵੋਟ ਪਈ ਆ, ਉਹ ਇੱਕ ਇੱਕ ਵੋਟ ਦਾ ਮੁੱਲ ਤਾਰ ਦਿਓ ਤੁਸੀਂ। ਸੋ ਇੰਨਾ ਕੁਝ ਕਹਿੰਦਾ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।